ਮੋਹਨ ਸਿੰਘ ਦੀ ਰਚਨਾ ਹੈ। ਕਵੀ ਇਸ ਕਵਿਤਾ ਦੇ ਵਿੱਚ ਇੱਕ ਉਸ ਔਰਤ ਦੇ ਵਿਸ਼ਵਾਸਾਂ ਦੀ ਗੱਲ ਕਰਦਾ ਜਿਹੜੀ ਦੀਵਾ ਜਗਾ ਕੇ ਆਪਣੀ ਜਿਹੜੀ ਮਨ ਦੀ ਖੁਸ਼ੀ ਆ, ਉਸ ਨੂੰ ਪੂਰਾ ਕਰਨ ਵਾਸਤੇ ਇੱਕ ਪੀਰ ਦੀ ਦਰਗਾਹ 'ਤੇ ਜਾਂਦੀ ਹੈ ਅਤੇ ਉੱਥੇ ਕਵੀ ਦੂਰ ਖੜ੍ਹਾ ਉਸ ਨੂੰ ਵੇਖ ਰਿਹਾ ਆ ਅਤੇ ਉਸ ਨਾਲ ਕੁਛ ਸੰਵਾਦ, ਉਸ ਨਾਲ ਕੁਛ ਡਾਇਲਾਗ ਕਰਦਾ ਹੈ। ਕਵੀ ਉਸ ਨੂੰ ਪੁੱਛਦਾ ਕਿ ਖਾਨਗਾਹ 'ਤੇ ਦੀਵਾ ਬਾਲਣ ਵਾਲੀਏ ਕੁੜੀਏ, ਤੂੰ ਕੀ ਚਾਹੁੰਦੀ ਹੈ? ਕੀ ਭਾਲਦੀ ਹੈ? ਤੂੰ ਕੀ ਲੱਭ ਰਹੀ ਹੈ? ਕੀ ਰੁੱਸ ਗਿਆ ਤੇਰਾ ਢੋਲ ਕੁੜੇ? ਕੀ ਤੇਰਾ ਪਤੀ ਤੇਰੇ ਨਾਲ ਰੁੱਸ ਗਿਆ ਹੈ? ਜਾਂ ਖਾਲੀ ਤੇਰੀ ਝੋਲ ਕੁੜੇ? ਜਾਂ ਤੂੰ ਬੇਔਲਾਦ ਹੈ, ਤਾਂ ਕਰਕੇ ਤੂੰ ਇੱਥੇ ਦੀਵਾ ਜਗਾਉਣ ਆਈ ਹੈ? ਜਾਂ ਸੱਖਣੀ ਤੇਰੀ ਝੋਲ ਕੁੜੇ? ਜਾਂ ਸਰਗੀ ਵੇਲੇ ਤੱਕਿਆ ਈ ਕੋਈ ਡਾਢਾ ਭੈੜਾ ਸੁਪਨਾ ਈ? ਕਹਿੰਦਾ ਜਾਂ ਤੂੰ ਸਵੇਰ ਵੇਲੇ ਕੋਈ ਮਾੜਾ ਸੁਪਨਾ ਤੱਕਿਆ ਆ ਕਿ ਉਸ ਸੁਪਨੇ ਦੇ ਪ੍ਰਭਾਵ ਤੋਂ ਮੁਕਤ ਹੋਣ ਵਾਸਤੇ ਤੂੰ ਦੀਵਾ ਜਗਾਉਣ ਆਈ ਹੈ? ਜੋ ਕਰਦੀ ਮਾਰੋ ਮਾਰ ਕੁੜੇ, ਤੂੰ ਪਹੁੰਚੀ ਵਿੱਚ ਉਜਾੜ ਕੁੜੇ। ਕਹਿੰਦਾ ਤੂੰ ਮਾਰੋ ਮਾਰ ਕਰਨਾ ਹੁੰਦਾ ਛੇਤੀ ਛੇਤੀ। ਕਹਿੰਦਾ ਇਸ ਉਜਾੜ ਜਗ੍ਹਾ ਦੇ ਵਿੱਚ ਦੀਵਾ ਜਗਾਉਣ ਵਾਸਤੇ ਤੂੰ ਆਈ ਹੈ, ਕੋਈ ਨਾ ਕੋਈ ਕਾਰਨ ਤਾਂ ਹੈ। ਭਾਵ ਕਵੀ ਉਸ ਕੁੜੀ ਨੂੰ ਜਿਹੜੀ ਖਾਨਗਾਹ 'ਤੇ ਦੀਵਾ ਬਾਲ ਰਹੀ ਹੈ, ਉਸ ਕੁੜੀ ਨੂੰ ਸਵਾਲ ਕਰਦਾ ਹੈ ਕਿ ਉਸਨੇ ਇਸ ਜਗ੍ਹਾ 'ਤੇ ਆ ਕੇ ਕਿਉਂ ਦੀਵਾ ਜਗਾਇਆ ਹੈ, ਕੀ ਕਾਰਨ ਹੈ। ਸਿਰ ਉੱਤੇ ਤੇਰੇ ਉੱਲਰ ਰਹੀ ਇੱਕ ਬੁੱਢ ਪੁਰਾਣੀ ਬੇਰ ਜਿਹੀ। ਕਹਿੰਦਾ ਤੇਰੇ ਸਿਰ ਦੇ ਉੱਤੇ ਇੱਕ ਬੇਰੀ ਆ, ਬੇਰੀ ਦਾ ਰੁੱਖ ਆ ਅਤੇ ਉਸ ਬੇਰੀ ਦੇ ਬਹੁਤ ਸਾਰੇ ਪੱਤੇ, ਬਹੁਤ ਸਾਰੇ ਟਾਹਣੀਆਂ ਤੇਰੇ ਸਿਰ 'ਤੇ ਉੱਲਰੀਆਂ ਹਨ, ਭਾਵ ਤੇਰੇ ਸਿਰ ਦੇ ਉੱਤੇ ਛਾਂ ਕਰ ਰਹੀਆਂ ਹਨ। ਜਿਸ ਦੇ ਕੰਡਿਆਂ ਵਿੱਚ ਵਸ ਰਹੀਆਂ ਕੁਝ ਲੀਰਾਂ ਵੱਛੇ ਚਾਪ ਜਿਹੀਆਂ। ਕਹਿੰਦਾ ਉਹ ਜਿਹੜੀ ਤੂੰ ਜਿਸ ਜਗ੍ਹਾ 'ਤੇ ਖੜ੍ਹੀ ਆ, ਉੱਥੇ ਜਿਹੜੀ ਬੇਰੀ ਹੈ, ਉਹਦੇ ਵਿੱਚ ਬਹੁਤ ਸਾਰੇ ਕੱਪੜੇ ਦੀਆਂ ਲੀਰਾਂ ਫਸੀਆਂ ਹੋਈਆਂ ਹਨ। ਉਹਦੀਆਂ ਟਾਹਣੀਆਂ ਦੇ ਵਿੱਚ ਬਹੁਤ ਸਾਰੀਆਂ ਕੱਪੜੇ ਦੀਆਂ ਲੀਰਾਂ ਫਸੀਆਂ ਹੋਈਆਂ ਹਨ, ਜਿਹੜੀਆਂ ਲੋਕਾਂ ਨੇ ਬੰਨ੍ਹੀਆਂ ਸੀ ਆਪਣੇ ਕਈ ਵਾਰੀ ਵਾਅਦਾ ਪੂਰਾ ਕਰਨ ਲਈ ਜਾਂ ਆਪਣਾ ਕੋਈ ਪਰਮਾਤਮਾ ਤੋਂ ਕੁਝ ਮੰਗਣ ਵਾਸਤੇ ਲੋਕ ਉਸ ਨੂੰ ਬੰਨ੍ਹਦੇ ਰਹੇ। ਉਹ ਤੋਂ ਬਾਅਦ ਕਹਿੰਦਾ ਕਿ ਤੇ ਪੈਰਾਂ ਦੇ ਵਿੱਚ ਸ਼ਾਂਤ ਪਿਆ ਇੱਕ ਢੇਰ ਗੀਟਿਆਂ ਪੱਥਰਾਂ ਦਾ। ਕਵੀ ਅਨੁਸਾਰ ਇੱਕ ਗੀਟਿਆਂ ਅਤੇ ਪੱਥਰਾਂ ਦਾ ਇੱਕ ਢੇਰ ਤੇਰੇ ਪੈਰਾਂ ਥੱਲੇ ਪਿਆ ਹੈ। ਉੱਪਰ ਕੀ ਆ? ਬੇਰੀ ਦਾ ਰੁੱਖ, ਜਿਸ ਦੇ ਵਿੱਚ ਬਹੁਤ ਸਾਰੇ ਪੱਤੇ ਆ ਅਤੇ ਲੀਰਾਂ ਪਤੀਰਾਂ ਫਸੀਆਂ ਹੋਈਆਂ ਨੇ, ਅਤੇ ਥੱਲੇ ਪੈਰਾਂ ਦੇ ਕੀ ਆ? ਗੀਟੇ ਅਤੇ ਪੱਥਰ ਹੈ। ਤੂੰ ਅਚਲ, ਅਡੋਲ, ਅਬੋਲ ਖੜ੍ਹੀ। ਕਹਿੰਦਾ ਹੇ ਕੁੜੀਏ, ਤੇਰੇ ਅੰਦਰ ਕਿੰਨਾ ਵਿਸ਼ਵਾਸ ਆ ਕਿ ਤੂੰ ਬਿਲਕੁਲ ਚੁੱਪ-ਚਾਪ ਖੜ੍ਹੀ ਆ। ਅਚਲ ਹੁੰਦਾ ਜਿਹੜਾ ਹਿੱਲਦਾ ਨਹੀਂ, ਬਿਲਕੁਲ ਚੁੱਪ ਖੜ੍ਹੀ ਆ। ਅਡੋਲ ਕੀ ਆ? ਜਿਹੜੀ ਸ਼ਾਂਤ ਆ। ਅਬੋਲ ਕੀ ਆ? ਜਿਹੜੀ ਚੁੱਪ ਆ। ਤੂੰ ਚੁੱਪ ਵੀ ਹੈ, ਸ਼ਾਂਤ ਵੀ ਹੈ ਅਤੇ ਬਿਲਕੁਲ ਸਥਿਰ ਹੈ। ਹਿੱਕ ਤੇਰੀ ਨਾਲ ਯਕੀਨ ਭਰੀ। ਹਿੱਕ ਦਾ ਮਤਲਬ ਤੇਰਾ ਦਿਲ, ਤੇਰਾ ਮਨ ਇਸ ਯਕੀਨ ਨਾਲ ਭਰਿਆ ਹੋਇਆ ਹੈ। ਕਿਹੜੇ ਯਕੀਨ ਨਾਲ ਭਰਿਆ ਹੈ?
ਖਾਨਗਾਹ ਤੇ ਆਉਣ ਨਾਲ, ਇੱਕ ਦੀਵੇ ਦੇ ਟਿਮਕਾਣ ਨਾਲ। ਕਹਿੰਦਾ ਤੇਰੇ ਮਨ 'ਚ ਇਹ ਵਿਸ਼ਵਾਸ ਆ ਕਿ ਖਾਨਗਾਹ ਤੇ ਆ ਕੇ ਇੱਕ ਦੀਵਾ ਜਗਾ ਕੇ ਤੇਰੇ ਸਾਰੇ ਸ਼ੰਕੇ ਦੂਰ ਹੋ ਜਾਣਗੇ, ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ। ਇੱਕ ਦੀਵੇ ਦੇ ਟਿਮਕਾਣ ਨਾਲ ਸਭ ਸੰਸੇ ਤੇਰੇ ਦੂਰ ਹੋਏ, ਅਰਥਾਤ ਤੇਰੇ ਸਾਰੇ ਸ਼ੱਕ, ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ। ਹਿੱਕ ਖੂੰਜੇ ਨੂਰੋ ਨੂਰ ਹੋਏ, ਤੇ ਤੇਰਾ ਜਿਹੜਾ ਹਿੱਕ ਖੂੰਜਾ ਮਤਲਬ ਮਨ ਦਾ ਹਰ ਕੋਨਾ ਤੇਰਾ ਰੋਸ਼ਨੀ ਨਾਲ ਭਰ ਜਾਏਗਾ। ਤੈਨੂੰ ਇੰਝ ਲੱਗਦਾ ਹੈ ਕਿ ਦੀਵਾ ਜਗਾ ਕੇ ਕੀ ਹੋਏਗਾ? ਇੱਕ ਤਾਂ ਤੂੰ ਸ਼ਾਂਤ ਹੋ ਜਾਏਗਾ ਤੇਰਾ ਮਨ, ਦੂਜਾ ਤੇਰੇ ਦੁੱਖ ਦੂਰ ਹੋ ਜਾਣਗੇ, ਤੀਜਾ ਤੇਰਾ ਮਨ ਰੋਸ਼ਨੀ ਨਾਲ ਭਰ ਜਾਏਗਾ। ਪਰ ਕਵੀ ਆਪਣੀ ਅਵਸਥਾ ਦੱਸਦਾ ਹੈ, ਕਹਿੰਦਾ ਤੂੰ ਤਾਂ ਇਸ ਤਰ੍ਹਾਂ ਦੀ ਹੈ, ਪਰ ਮੈਂ ਕਿਸ ਤਰ੍ਹਾਂ ਦਾ ਹਾਂ? ਕਹਿੰਦਾ ਪੜ੍ਹ ਪੜ੍ਹ ਪੁਸਤਕ ਢੇਰ ਕੁੜੇ, ਮੇਰਾ ਵਧਦਾ ਜਾਏ ਹਨੇਰ ਕੁੜੇ। ਕਹਿੰਦਾ ਹੇ ਕੁੜੀਏ, ਤੂੰ ਅਨਪੜ੍ਹ ਹੋ ਕੇ ਇੰਨੀ ਸ਼ਾਂਤ ਆ ਤੇ ਮੈਂ ਪੜ੍ਹਿਆ ਲਿਖਿਆ ਹੋ ਕੇ ਇੰਨਾ ਭਟਕ ਰਿਹਾ ਹਾਂ। ਪੁਸਤਕਾਂ ਪੜ੍ਹ ਪੜ੍ਹ ਕੇ ਮੇਰਾ ਮਨ ਇੰਨਾ ਸ਼ਾਂਤ ਹੋ ਗਿਆ ਆ, ਮੈਨੂੰ ਇੰਝ ਲੱਗਦਾ ਮੈਂ ਹਰ ਚੀਜ਼ ਦਾ ਕਾਜ਼ ਐਂਡ ਇਫੈਕਟ ਵੇਖਦਾ ਆ, ਮੈਂ ਹਰ ਚੀਜ਼ ਦਾ ਕਾਰਨ ਅਤੇ ਕਾਰਜ ਵੇਖਦਾ ਆ, ਪਰ ਤੂੰ ਨਹੀਂ ਵੇਖਦੀ। ਤੂੰ ਕਿੰਨੀ ਭੋਲੀ ਆ ਕਿ ਦੀਵਾ ਜਗਾ ਕੇ ਤੈਨੂੰ ਖੁਸ਼ੀ ਮਿਲ ਰਹੀ ਆ। ਪਰ ਕਹਿੰਦਾ ਜੇ ਮੈਂ ਤੇਰੀ ਜਗ੍ਹਾ 'ਤੇ ਖੜ੍ਹਾ ਹੁੰਦਾ, ਮੈਨੂੰ ਸੋਚਣਾ ਪੈਣਾ ਸੀ ਮੈਂ ਦੀਵਾ ਕਿਉਂ ਜਗਾ ਰਿਹਾ, ਦੀਵਾ ਜਗਾਉਣ ਦਾ ਲਾਭ ਕੀ ਹੋਏਗਾ, ਇਹ ਦੀਵਾ ਮੈਨੂੰ ਕਿੰਨੇ ਦੇਰ ਤੱਕ ਜਗਾਉਣਾ ਚਾਹੀਦਾ। ਭਾਵ ਕਵੀ ਦੇ ਮਨ 'ਚ ਪ੍ਰਸ਼ਨਾਂ ਦੀ ਲੜੀ ਆ, ਪਰ ਉਹ ਕੁੜੀ ਦੇ ਮਨ 'ਚ ਕੋਈ ਪ੍ਰਸ਼ਨ ਨਹੀਂ ਆ। ਉਸਨੇ ਸਵੀਕਾਰ ਕਰ ਲਿਆ ਹੈ ਕਿ ਦੀਵਾ ਜਗਾਉਣ ਨਾਲ ਉਸਦੇ ਦੁੱਖ ਦੂਰ ਹੋ ਜਾਣਗੇ। ਕਹਿੰਦਾ ਕੁਝ ਅਜਬ ਇਲਮ ਦੀਆਂ ਜਿੱਦਾਂ ਨੇ, ਮੈਨੂੰ ਮਾਰਿਆ ਕਿਉਂ ਕੀ ਕਿੱਦਾਂ ਨੇ। ਕਵੀ ਕਹਿੰਦਾ ਹੈ ਕਿ ਉਸ ਨੂੰ ਜ਼ਿਆਦਾ ਪੜ੍ਹਨ ਕਰਕੇ ਬਹੁਤ ਸਾਰੇ ਸ਼ੰਕੇ ਉਹਦੇ ਮਨ 'ਚ ਆ ਗਏ ਆ, ਜਿਸ ਕਰਕੇ ਅਜਬ ਹੁੰਦਾ ਅਜੀਬ ਕਿਸਮ ਦੀਆਂ, ਇਲਮ ਹੁੰਦਾ ਗਿਆਨ, ਬਹੁਤ ਸਾਰੇ ਗਿਆਨ ਨੇ ਉਸ ਦੇ ਮਨ ਨੂੰ ਭਟਕਾ ਦਿੱਤਾ ਹੈ। ਜਿੱਦਾਂ ਹੁੰਦੀਆਂ ਕਿਸੇ ਗੱਲ ਦੀ ਜਿੱਦ ਕਰਨਾ ਕਿ ਪੂਰੀ ਕਰਨ ਵਾਸਤੇ ਉਹਦੇ ਲਈ ਕੋਸ਼ਿਸ਼ ਕਰਨਾ। ਕਵੀ ਕਹਿ ਰਿਹਾ ਹੈ ਕਿ ਉਹ ਬਹੁਤ ਜ਼ਿਆਦਾ ਵਿਗਿਆਨਕ ਸੋਚ ਦੇ ਨਾਲ ਉਸ ਦਾ ਮਨ ਭਟਕ ਰਿਹਾ ਹੈ। ਮੈਨੂੰ ਮਾਰਿਆ ਕਿਉਂ ਕੀ ਕਿੱਦਾਂ ਨੇ, ਕਵੀ ਨੂੰ ਕਿਉਂ ਕੀ ਕਿੱਦਾਂ ਵਾਲੇ ਸਵਾਲ ਦੁਖੀ ਕਰਦੇ ਆ। ਮੈਂ ਨਿਸ਼ਚੇ ਬਾਝੋਂ ਭਟਕ ਰਿਹਾ। ਕਵੀ ਕਹਿ ਰਿਹਾ ਹੈ ਕਿ ਉਸ ਦਾ ਕੋਈ ਉਦੇਸ਼ ਜੀਵਨ ਦਾ ਉਸਨੂੰ ਨਜ਼ਰ ਨਹੀਂ ਆ ਰਿਹਾ, ਉਸਨੂੰ ਸਮਝ ਨਹੀਂ ਆ ਰਿਹਾ ਕਿ ਦੀਵਾ ਜਗਾਉਣ ਨਾਲ ਖੁਸ਼ੀ ਕਿਹੜੀ ਮਿਲਦੀ ਹੈ। ਮੈਂ ਜੰਨਤ ਦੋਜ਼ਖ ਵਿੱਚ ਲਟਕ ਰਿਹਾ। ਕਵੀ ਨਰਕ ਅਤੇ ਸਵਰਗ ਦੇ ਜਿਹੜੇ ਦਵੰਦ ਹੈ ਜਾਂ ਡਬਲ ਮਾਈਂਡਡ ਹੈ, ਉਹਦੇ 'ਚ ਲਟਕ ਰਿਹਾ ਹੈ। ਉਸਦਾ ਵਿਸ਼ਵਾਸ ਕਿਤੇ ਵੀ ਪੱਕਾ ਨਹੀਂ ਬਣਦਾ। ਗੱਲ ਸੁਣ ਜਾ ਭਟਕੇ ਰਾਹੀ ਦੀ। ਕਵੀ ਕਹਿੰਦਾ ਸੁਣ ਜਾ ਹੇ ਕੁੜੀਏ, ਮੈਂ ਇੱਕ ਭਟਕਿਆ ਹੋਇਆ ਪੜ੍ਹਿਆ ਲਿਖਿਆ ਵਿਗਿਆਨਕ ਸੋਚ ਵਾਲਾ ਰਾਹੀ ਹਾਂ, ਮੁਸਾਫਰ ਹਾਂ, ਮੇਰੀ ਇੱਕ ਗੱਲ ਸੁਣ ਜਾ, ਇੱਕ ਚਿਣਗ ਮੈਨੂੰ ਵੀ ਚਾਹੀਦੀ। ਮੈਂ ਵੀ ਚਾਹੁੰਦਾ ਹਾਂ ਕਿ ਤੂੰ ਮੈਨੂੰ ਆਪਣੇ ਵਿਸ਼ਵਾਸ ਦੀ ਥੋੜ੍ਹੀ ਜਿਹੀ ਰੋਸ਼ਨੀ ਦੇ ਦੇ, ਤਾਂ ਕਿ ਜੋ ਮੇਰੇ ਮਨ ਵਿੱਚ ਭਟਕਣਾ ਹੈ ਮੈਂ ਉਸ 'ਤੇ ਕਾਬੂ ਪਾ ਸਕਾਂ ਅਤੇ ਮੈਂ ਚੁੱਪਚਾਪ ਇਸ ਗੱਲ 'ਤੇ ਵਿਸ਼ਵਾਸ ਕਰ ਲਵਾਂ ਕਿ ਦੀਵਾ ਜਗਾਉਣ ਨਾਲ ਮੇਰੇ ਸਾਰੇ ਸੰਸੇ ਦੂਰ ਹੋ ਜਾਣਗੇ, ਮੇਰੇ ਸਾਰੇ ਦੁੱਖ ਦੂਰ ਹੋ ਜਾਣਗੇ। ਪਰ ਕਵੀ ਕਿਉਂਕਿ ਵਿਗਿਆਨਕ ਸੋਚ ਦਾ ਧਾਰਨੀ ਆ, ਇਸ ਕਰਕੇ ਉਹ ਇਸ ਤਰ੍ਹਾਂ ਦਾ ਮਨ ਨਹੀਂ ਬਣਾ ਸਕਦਾ ਕਿ ਉਹਦਾ ਸ਼ੱਕ ਦੂਰ ਹੋ ਜਾਏ। ਪਰ ਉਹ ਕੁੜੀ ਬੜੀ ਭੋਲੀ ਆ, ਪੜ੍ਹੀ ਲਿਖੀ ਨਹੀਂ ਆ, ਅਣਜਾਣ ਆ, ਉਹਦਾ ਵਿਸ਼ਵਾਸ ਆ ਰੱਬ 'ਤੇ, ਜਿਸ ਕਰਕੇ ਉਹਨੂੰ ਲੱਗਦਾ ਕਿ ਦੀਵਾ ਜਗਾ ਕੇ ਸਾਰੇ ਦੁੱਖ ਦੂਰ ਹੋ ਜਾਣਗੇ। ਇਸ ਤਰ੍ਹਾਂ ਨਾਲ ਕਵੀ ਨੇ ਵਿਗਿਆਨਕ ਸੋਚ ਦਾ ਅਤੇ ਲੋਕ ਮਨ ਦਾ ਟਾਕਰਾ ਕੀਤਾ। ਲੋਕ ਮਨ ਦਾ ਮਤਲਬ ਆਮ ਲੋਕਾਂ ਦੀ ਸੋਚ ਅਤੇ ਵਿਗਿਆਨਕ ਸੋਚ ਪੜ੍ਹੇ ਲਿਖੇ ਵਿਅਕਤੀ ਦੀ ਸੋਚ, ਉਹਦੇ 'ਚ ਭਟਕਣਾ ਦੀ।